ਖੁਸ਼ ਰਹੋ, ਤੰਦਰੁਸਤ ਰਹੋ। ਇਸ ਮਨੁੱਖਾ ਦੇਹੀ ਦੇ ਵਿੱਚ ਨਾ ਸਾਨੂੰ ਅਨੇਕਾਂ ਜਿਹੜੇ ਆ ਰੋਗ, ਅਨੇਕਾਂ ਸਰੀਰਕ ਬਿਮਾਰੀਆਂ ਸਾਨੂੰ ਹੋ ਜਾਂਦੀਆਂ। ਮਨੁੱਖਾ ਦੇਹੀ ਸਭ ਨੂੰ ਤਕਲੀਫਾਂ ਹੁੰਦੀਆਂ ਨੇ, ਮੈਨੂੰ, ਤੁਹਾਨੂੰ, ਹਰ ਇੱਕ ਨੂੰ ਕੋਈ ਨਾ ਕੋਈ ਤਕਲੀਫ ਸਰੀਰਕ ਹੁੰਦੀ ਹੈ, ਬਿਮਾਰੀਆਂ ਘੇਰ ਲੈਂਦੀਆਂ। ਤੇ ਉਹਨਾਂ ਸਭ ਚੋਂ ਨਿਜਾਤ ਪਾਉਣਾ ਚਾਹੁੰਦੇ ਹੋ ਨਾ, ਤਾਂ ਉਹਦਾ ਇੱਕ ਇੱਕ ਸਾਧਨ ਖਜ਼ਾਨਾ ਅਨਮੋਲ ਸਾਡੇ ਕੋਲ ਹੈਗਾ ਹੈ ਬਾਣੀ। ਬਾਣੀ ਸਭ ਦੁੱਖਾਂ ਤੋਟਾਂ ਦਾ ਨਾਸ ਕਰਨ ਵਾਲੀ। ਚਾਹੇ ਕਿਸੇ ਤਰ੍ਹਾਂ ਦੀ ਤੁਹਾਨੂੰ ਦੁੱਖ ਤਕਲੀਫ ਆ, ਤਨ ਮਨ ਧਨ, ਕਿਸੇ ਤਰ੍ਹਾਂ ਦੀ ਤੋਟ ਹੈ ਤੁਹਾਨੂੰ, ਉਹ ਸਭ ਨੂੰ ਦੂਰ ਕਰਦੀ ਹੈ ਬਾਣੀ। ਔਰ ਜਦੋਂ ਸਾਨੂੰ ਸਰੀਰਕ ਬਿਮਾਰੀਆਂ, ਰੋਗ ਘੇਰ ਲੈਂਦੇ ਆ, ਕਈ ਵਾਰੀ ਇਹੋ ਇਹੋ ਜਿਹੀ ਹਾਲਤ ਆ ਜਾਂਦੀ ਹੈ ਵੀ ਡਾਕਟਰ ਵੀ ਹੱਥ ਖੜ੍ਹੇ ਕਰ ਜਾਂਦੇ ਆ ਤੇ ਉਹ ਕਹਿੰਦੇ ਆ ਵੀ ਅਰਦਾਸ ਕਰੋ, ਅਰਦਾਸ ਕਰੋ ਕਿ ਠੀਕ ਹੋ ਜਾਏ। ਕਹਿੰਦੇ ਨੇ ਦਵਾ ਨਾਲੋਂ ਜ਼ਿਆਦਾ ਦੁਆ ਅਸਰ ਕਰਦੀ ਹੈ, ਤਾਂ ਅਰਦਾਸ ਉੱਥੇ ਅਸਰ ਕਰਦੀ ਆ, ਬਾਣੀ। ਤਾਂ।